ਚਲੋ ਜੀ ਨਾਲ ਨਹੀਂ ਇਥੇ ਉਹ ਬੰਦਾ ਰਹਿਣਾ ਇੱਕ ਇੱਕ ਬੰਦਾ ਛੱਡ ਕੇ ਜਾਵਾਂਗੇ ਜਿਹੜਾ ਬੰਦਾ ਜਿਵੇਂ ਆ ਬੈਠੇ ਐ ਇਹਨੇ ਸਾਹਮਣੇ ਲੈਣਾ ਸਾਰਾ ਘਰ ਸਾਬ ਲੂਗਾ ਹਾਂ ਤਾਂ ਇਹਨਾਂ ਨੂੰ ਹੋਰ ਜਾ ਤਾਉਣ ਕੇ ਆਉਣਗੇ ਕਹਿਆ ਤਾਰਾ ਚਲੋ ਯਾਰ ਕਾ ਕੀ ਕਰਨ ਦੇ ਆਓ ਬਾਰੀ ਬਾਰੀ ਐ ਕਰੋ ਸਾਰੇ ਜਣੇ ਇਕੱਠੇ ਜਾਣੇ ਵੀ ਨਹੀਂ ਦੋ ਦੋ ਕਰਕੇ ਜਾਣੇ ਆ ਤਿੰਨ ਜਣੇ ਆਜੋ ਇੱਕ ਵਾਰੀ ਆਜੋ ਚਲੋ ਆਜੋ ਤਿੰਨ ਜੀ ਆਜੋ ਬਾਕੀ ਬਾਅਦ ਚ ਲੈ ਜਾਾਂਗੇ ਸਾਰੇ ਇਕੱਠੇ ਜਾਣੇ ਵੀ ਨਹੀਂ ਤੇਰੇ ਇਥੇ ਪਾਣੀ ਨਹੀਂ ਰਹਿਣਾ ਇੱਥੇ ਆਇਆ ਸੋਰੀ ਇਹਨੇ ਕਾ ਪਾਣੀ ਤੇਰੇ ਇਥੇ ਜਾਣਾ ਲੱਗਾ ਆ ਉਹ ਦੂਜੀ ਕਿਉਂ ਆਓ ਬਾਹਰ ਪੈਮ ਲੱਗਾ ਹੈ ਅੱਜ ਹੋਰ ਆਣਾ ਪਾਣੀ ਮੈਂ ਮੈਂ ਕੱਲ ਦਾ ਚਿੱਕਾ ਮਾਰਦਾ ਕਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਮੈਂ ਕੱਲ ਦਾ ਕਹਿੰਦਾ ਫਿਰਦਾ ਇਹ ਵੀ 88 ਵਰਗਾ ਹਾਲ ਹੋਣਾ ਫਿਰ ਦੁਆਰਾ ਕੋਈ ਨਹੀਂ ਮੇਰੀ ਗੱਲ ਮੰਨਿਆ ਥੋੜੇ ਫਰਕ ਰਹੇਗਾ ਲੈ ਮੇਰੀ ਇਹ ਆਜੋ ਤਿੰਨ ਕਿ ਜੀ ਆਜੋ ਤਿੰਨ ਜਣੇ ਆਓ ਬਾਕੀ ਤਿੰਨ ਬਾਅਦ ਚ ਆ ਜਾਣਗੇ ਆਜੋ ਫਟਾਫਟ ਹੁਣ ਪਾ ਲਈ ਜੀ ਕੱਢ ਕੇ ਫੇਰ ਤੋਂ ਹੀ ਚਾਰ ਗੁਰਦੁਆਰੇ ਜਾਣਾ ਉਹਦੇ ਨਾਲ ਸਾਡੀ ਮੋਟਰੇ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ ਉਹਨਾਂ ਨੂੰ ਵੀ ਲੈ ਆਵਾਂਗੇ ਚੱਲ ਮੇਰੀ ਭੈਣ ਚੱਲ ਆ ਜਾ ਸਾਰੇ ਨੂੰ ਲੈ ਆਵਾਂਗੇ ਅਸੀਂ ਤਾਂ ਹੀ ਤਾਂ ਆ ਰਹੇ ਹੁਣ ਜੇ ਤੁਸੀਂ ਇੰਨਾ ਟਾਈਮ ਲਾਉਂਗੇ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਪਾਵਾਂਗੇ ਚਲੋ ਚਲੋ ਬੜੇ ਬੜੇ ਪਰੋਂ ਬੜੇ ਦੀ ਕੱਢ ਕੇ ਨੇ ਹੋਣੇ ਰੇ ਕੀ ਕਰਨਾ ਹੈ ਕਰਨਾ ਤੇ ਪੜਨਾ ਹੀ ਆ ਬਾਪੂ ਇਸ ਤੂੰ ਨਾ ਜਾ ਤੂੰ ਰਹਿ ਚਲੋ ਤਿੰਨ ਜੀ ਆਜੋ ਫਟਾਫਟ ਤਿੰਨ ਜੀ ਆਓ ਜਿਆਦਾ ਨਹੀਂ ਇਹਦੇ ਲੈ ਕੇ ਜਾਓ ਮੈਂ ਬੁਲਾ ਲਾ ਕਿ ਆ ਜੇ ਕਿਉਂ ਸਫਰ ਕਰਨਾ ਦੁਬਾਰਾ ਮਾਰ ਲੈ ਆ ਜਾਓ ਤਿੰਨ ਜੀ ਆ ਜਾਓ ਫਟਾਫਟ ਤਿੰਨ ਜੀ ਆਓ ਫਟਾਫਟ